100 100 100 2 100 2 ਇਹ ਤਾਂ ਲੱਗੀ ਹੈ ਅਜੇ ਹੋਰ 140 ਲੱਗਣਗੇ ਚਲੋ ਵੀਰ ਵੀਰ ਵਾਰੀ ਵਾਰੀ ਵਧੀ ਆਈ ਸੀ ਆਈ ਜਨ ਸਾਹਿਬ ਆਹ ਜੀ ਆਹ ਰਾਜੇ ਤੋਂ ਫੋਟੋ ਫੋਟੋ ਦੋ ਮਿੰਟ ਆਵਾਜ਼ ਆਈ 100 100 ਹਾਂ ਜੀ ਫੋਟੋ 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 ਓਕੇ ਓਕੇ ਕੈਮਰਾ ਪਿੱਛੇ ਹੋ ਜਾਓ ਤਾਰੀਵਾਲ ਜਿੰਦਾਬਾਦ ਬਾਦ ਸੁਦੀਪ ਸਿੰਘ ਤਾਰੀਵਾਲ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਇਹ ਖੁੱਲ ਜਾਓ ਜੀ ਭਲਾ ਮੈਂ ਫੈਰੋਟ ਕਰਾਇਓ ਇਹ ਇਹ ਫੋਟੋ ਲੈ ਚਲਿਓ ਹੋਰ ਮੇਰੀ ਗੱਲ ਸੁਣੋ ਸਾਡੇ ਬੰਦੇ ਆਪਣਾ ਦੂਜਾ ਮਨੀਸ਼ ਐ ਸੁਬੀ ਜੀ ਤੂੰ ਹੋਰ ਤੋਂ ਕਰਨ ਸੈਟ ਲਾ ਰਿਹਾ ਛੋਣੂ ਭਾਗ ਆ ਕੈਬਨ ਗਾੜੀ ਨਹੀਂ ਆਉਂਦੀ ਦੇਖਾਂ ਉਹ ਹਲਤੇ ਨਹੀਂ ਆਉਂਦੀ ਆ ਸਰ ਮਾਈਨਸ 15 ਨਾ ਮਾਈਨਸ 10 ਇਹ ਲੋਕ ਆ ਪਿੱਛੇ ਆ ਰਹੇ ਬਾਈਕ ਮੋਟਰਸਾਈਕਲ ਆ ਬਾਈ ਦੇਖ ਉਹਨੇ ਜੂਰ ਉੱਪਰ ਹੀ ਡਿਆ ਹੋਇਆ ਆ ਮਾਰਦੀ ਪਾਰਟੀ ਜਿੰਦਾਬਾਦ ਭਾਰਦੀਪ ਸਿੰਘ ਧਾਰੀਵਾਲ ਜਿੰਦਾਬਾਦ ਸੁਖਾਉ ਸਿੰਘ ਧਾਰੀਵਾਲ ਜਿੰਦਾਬਾਦ ਆਮ ਆਦਮੀ ਜਿੰਦਾਬਾਦ ਭਗਵੰਤ ਸਿੰਘ ਮਾਨ ਜਿੰਦਾਬਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਸਰਦਾਰ ਪ੍ਰਦੀਪ ਸਿੰਘ ਧਾਰੀਵਾਲ ਜਿੰਦਾਬਾਦ ਆਮ ਆਦਮੀ ਹਾਂ ਨੀ ਅੱਗੇ ਦੋਸਤਾਂ ਸਸਪੈਨਲ ਬਣਾ ਲਿਆ ਅੱਜ ਦੇ ਪਿਛੇ ਆਉਂਦਾ ਜੀ ਪਿਛੇ ਆਓ ਅਫੀਸ਼ਰ 21 ਹੱਥਾਂ ਦੀ ਬਿਸ਼ਰਤ ਅੱਜ ਚਲੋ ਜੀ ਅੱਜ ਆਪਾਂ ਅੱਜ ਦਾਵਾ ਸ਼ਹਿਰ ਵਾਸੀਆਂ ਦੀ ਇੱਕ ਮੰਗ ਜਿਹੜੀ ਬਹੁਤ ਪੁਰਾਣੀ ਮੰਗ ਸੀ ਉਹਨੂੰ ਪੂਰਾ ਕੀਤਾ ਕਿ ਨਾਲੇ ਸ਼ਹਿਰ ਦੇ ਵਿੱਚ ਹਾਈ ਲਾਈਟਾਂ ਦਾ ਕੋਈ ਸਿਸਟਮ ਨਹੀਂ ਸੀਗਾ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ 92 ਮਤਲਬ ਜਿਹੜਾ ਲੱਖ ਰੁਪਈਆ ਲੈ ਕੇ ਇਹ ਸ਼ਹਿਰ ਦੇ ਵਿੱਚ ਕਦੀ 350 ਲਾਈਟ ਜਿਹੜੀ ਉਹ ਲਾ ਦੇ ਉਹ ਅੱਜ 120 ਲਾਈਟਾਂ ਲੱਗੀਆਂ ਜਿਹਦਾ ਅੱਜ ਦਖਾਟਨ ਕੀਤਾ ਜਿਹੜਿਆ ਫਤੇਗਰ ਚੂੜੀਆਂ ਚਗਵਾ ਰੋਡ ਇਹ ਸਾਦੀ ਤੇ ਲਾਈਟਾਂ ਲੱਗੀਆਂ ਅਗਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਡੇਰਾ ਬਾਬਾ ਨਾਨਕ ਰੋਡ ਐ ਉੱਥੇ ਲਾਵਾਂਗੇ ਫਿਰ ਅਸੀਂ ਸ਼ਹਿਰ ਦੇ ਵਿੱਚ ਸਾਰੀਆਂ ਬਾਡਾਂ ਦੇ ਵਿੱਚ ਸਾਡੇ ਜਿਹੜੇ ਐਮ ਮੋੜ ਨੇ ਸ਼ਹਿਰ ਦੇ ਉੱਥੇ ਲਾਵਾਂਗੇ ਕਿਉਂਕਿ ਜਿਹੜੀਆਂ ਕੋਈ ਬਾੜੇ ਬਦਲੇ ਛਦਾਤੀ ਅੰਸਰ ਨੇ ਕੋਈ ਮਾਰੀ ਪੰਡੀਆਂ ਮਾਰੀਆਂ ਘਟਰਾਵਾ ਹੁੰਦੀਆਂ ਉਹ ਸਾਰੀਆਂ ਅਦਕ ਜਾਣਗੀਆਂ ਉਦੋਂ ਤੋਂ ਬਾਅਦ ਅਸੀਂ ਸਾਦੇ ਸ਼ਹਿਰ ਨੂੰ ਕੈਮਰਿਆਂ ਦੇ ਅੰਦਰ ਜਿਹੜਾ ਲੈ ਕੇ ਆ ਦੇ ਸੀਸੀਟੀਵੀ ਕੈਮਰੇ ਜਿਹੜੇ ਉਹ ਲਾ ਰਹੇ ਉਹਨਾਂ ਦਾ ਅਸੀਂ ਜਿਹੜਾ ਟੈਂਡਰ ਲਾਇਆ 2 4 3 ਦੇ ਵਿੱਚ ਟੈਂਡਰ ਖੁੱਲ ਜਾਣਾ ਉਹਦੇ ਲਈ ਵੀ ਅਸੀਂ ਸੀਐਮ ਸਾਹਿਬ ਕੋਲੋਂ 60 ਲੱਖ ਰੁਪਈਆ ਲਿਆ ਉਹਦੇ ਸ਼ਹਿਰ ਦੇ ਵਿੱਚ ਕੈਮਰੇ ਲੱਗ ਜਾਣਗੇ ਔਰ ਜਦੋਂ ਕੋਈ ਉਹਦਾ ਦੀ ਚੋਦੀ ਚਰਾਦੀ ਦੀ ਕੋਈ ਵੀ ਜਿਹੜੀ ਕੋਸ਼ਿਸ਼ ਕਰੂਗਾ ਉਸੇ ਲਈ ਕੈਮਰੇ ਦੇ ਵਿੱਚ ਜਿਹੜਾ ਕੈਦ ਹੋ ਜਾਊਗਾ ਛੋ ਸ਼ਹਿਰ ਵਾਸੀਆਂ ਦੇ ਨਾਲ ਇਹ ਵਾਅਦਾ ਕੀਤਾ ਸੀਗਾ ਕੇ ਕੈਮਰੇ ਤੇ ਲਾਈਟਾਂ ਜਿਹੜੀਆਂ ਸਾਰੇ ਸ਼ਹਿਰ ਤੇ ਲਾਵਾਂਗੇ ਉਹਦੀ ਅੱਜ ਸ਼ੁਰੂਆਤ ਜਿਹੜੀ ਆ ਕਰਤੀਆਂ ਛੜਕਾਂ ਬੜ ਗਈਆਂ ਸ਼ਹਿਰ ਤੇ ਗਲੀਆਂ ਬਣ ਰਹੀਆਂ ਅਸੀਂ 9 ਕਰੋੜ ਰੁਪਈਆ ਜਿਹੜਾ ਸ਼ਹਿਰ ਦੀਆਂ ਗਲੀਆਂ ਨਾਲੀਆਂ ਵਾਸਤੇ ਜਿਹੜਾ ਸ਼ਹਿਰ ਵਿੱਚ ਜਿਹੜੀਆਂ ਗਲੀਆਂ ਦਿੰਦੀ ਆ ਉਹ ਬਣਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਕੋਲ ਆ ਔਰ 3 ਕਰੋੜ ਉਹਦੀ ਪਹਿਲੀ ਕਿਸ਼ਤ ਸਾਨੂੰ ਆ ਗਈ ਉਹਦੇ ਵੀ ਟੈਂਡਰ ਖੁੱਲ ਗਏ ਉਹ ਵੀ ਕੰਮ ਅਹੀਂ ਸਟਾਰਟ ਜਿਹੜਾ ਕੀਤਾ ਨਹੀਂ ਪੈਣ ਲੱਗੇ ਥੋੜਾ 2-4 ਦਿਨ ਰੁਕ ਜਾਣਗੇ ਉਸ ਤੋਂ ਬਾਅਦ ਉਹ ਵੀ ਕੰਮ ਹੋ ਜਾਣਗੇ ਜਿਹੜਿਆ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਨਾਲਾ ਸ਼ਹਿਰ ਦੇਣਾ ਇਹ ਬੰਦ ਵਧੀਆ ਸ਼ਹਿਰ ਦੇਣਾ ਸ਼ਹਿਰ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ ਉਹ ਸਾਰੀਆਂ ਅਸੀਂ ਹਲਕਾਤੀਆਂ ਸੋ ਮੈਂ ਅੱਜ ਸ਼ਹਿਰ ਵਾਸੀਆਂ ਨੂੰ ਬਹੁਤ ਵਧਾਈ ਦੇਣਾ ਕਿ ਮੈਂ ਉਹਨਾਂ ਨਾਲ ਜਿਹੜਾ ਵਾਅਦਾ ਕੀਤਾ ਸੀਗਾ ਸ਼ਹਿਰ ਦੇ ਵਿੱਚ ਲਾਈਟਾਂ ਦਾ ਉਹ ਅੱਜ ਮੈਂ ਪੂਰਾ ਕਰਤਾ ਜਿੰਨੇ ਵਾਦੇ ਕੀਤੇ ਸੀ ਲਗਭਗ ਉਹ ਸਾਰੇ ਪੂਰੇ ਹੋ ਚਲੇ ਆ ਜਿਹੜਾ ਕੋਈ ਥੋੜਾ ਬਹੁਤ ਕੰਮ ਹੋ ਗਿਆ ਰਹਿ ਗਿਆ ਉਹ 1.5 ਸਾਲ ਦੇ ਵਿੱਚ ਵਿੱਚ ਅਸੀਂ ਸਦਾ ਪੂਰਾ ਕਰਦੇ ਆਂਗੇ ਕੋਈ ਕੰਮ ਇਦਾਂ ਦਾ ਨਹੀਂ ਹੋਊਗਾ ਜਿਹੜੇ ਸ਼ਹਿਰ ਵਾਸੀ ਮੁੜ ਕੇ ਕਹਿਣ 27 ਦੇ ਵਿੱਚ ਜਦੋਂ ਵੀ ਵੋਟਾਂ ਲਈ ਜਾਈਏ ਉਹ ਕਹਿਣਗੇ ਤੁਸੀਂ ਸਾਡਾ ਆ ਕੰਮ ਨਹੀਂ ਕੀਤਾ ਸ਼ਹਿਰ ਦਾ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਕਰਦੇ ਸੋ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਕੱਜ ਸ਼ਹਿਰ ਦੇ ਇੱਕ ਹਿੱਸੇ ਦੇ ਵਿੱਚ ਲਾਈਟਾਂ ਜਿਹੜੀਆਂ ਜਦੋਂ